ਦੋਸਤੋ, ਫਰੀਦਕੋਟ ਕਿਸਾਨ ਮੇਲੇ ਦੇ ਵਿੱਚ ਭੈਣਾਂ ਆਈਆਂ ਨੇ, ਇੱਥੇ ਸਟਾਲ ਲਾਈ ਆ ਤੇ ਮੇਲੇ ਦੇ ਵਿੱਚ ਇੱਕ ਵੱਖਰਾ ਜਿਹਾ ਕੰਮ ਕੀਤਾ ਇਹਨਾਂ ਨੇ, ਠੰਡੀ ਖੀਰ ਅਤੇ ਗੁੜ ਵਾਲੀਆਂ ਮੱਠੀਆਂ। ਆਮ ਆਪਾਂ ਦੇਖਦੇ ਹਾਂ ਫਾਸਟ ਫੂਡ ਦੀਆਂ ਸਟਾਲਾਂ ਹੁੰਦੀਆਂ ਨੇ ਹਨਾ, ਮੇਲਿਆਂ ਦੇ ਵਿੱਚ ਜ਼ਿਆਦਾ ਲੋਕ ਦਹੀਂ ਭੱਲੇ, ਗੋਲ ਗੱਪੇ ਖਾਂਦੇ ਆ। ਤੇ ਆਜੋ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਜੀ। ਇਹ ਕਿਵੇਂ ਆਇਆ ਖਿਆਲ ਆਪਣੇ ਮਨ 'ਚ ਵੀ ਖੀਰ ਲੈ ਕੇ ਜਾਣੀ ਹੈ ਮੇਲੇ ਤੇ?
ਅਸੀਂ ਪਹਿਲਾਂ ਵੀ ਮਤਲਬ ਕਿ ਹਰ ਸਾਲ ਹੀ ਇੱਥੇ ਮੇਲਾ ਲਾਈਦਾ ਤੇ ਇੱਥੇ ਫਿਰ ਸਾਨੂੰ ਕੁਝ ਟੀਚਰ ਇਦਾਂ ਦੇ ਮਿਲੇ ਜਿਹੜੇ ਕਹਿੰਦੇ ਵੀ ਨਾਲ ਨਾਲ ਤੁਸੀਂ ਇਦਾਂ ਵੀ ਵਿਰਸੇ ਦੇ ਰਿਲੇਟਡ ਹੀ ਇਹ ਸਮਾਨ ਹੁੰਦਾ ਤੁਹਾਡਾ, ਵਿਰਸੇ 'ਚ ਹੀ ਆਪਣੇ ਖਾਣਾ ਪਕਵਾਨ ਜਿਹੜੇ ਆ ਜਾਂਦੇ, ਜਿਵੇਂ ਗੁੜ ਵਾਲੀਆਂ ਮੱਠੀਆਂ ਹੋ ਗਈਆਂ, ਖੀਰ ਹੋ ਗਈ।
ਠੀਕ ਹੈ ਜੀ।
ਇਹ ਅਸੀਂ ਤਾਂ ਲੈ ਕੇ ਆਏ। ਹਾਂਜੀ, ਜਿਵੇਂ ਆਹ ਛੋਟੀ ਹੈਗੀ ਪਲੇਟ, ਇਹਦੇ ਵਿੱਚ ਅਸੀਂ 30 ਕੁ ਰੁਪਏ ਦੀ ਮਤਲਬ ਕਿ ਖੀਰ ਦਿੰਦੇ ਆ ਤੇ ਇਹਦੇ ਵਿੱਚ ਇਹਨੂੰ ਫੁੱਲ ਮਤਲਬ ਕਿ ਭਰ ਕੇ 50 ਰੁਪਏ ਦੀ।
ਇਹ ਲੋਕ ਇਹ ਨਹੀਂ ਕਹਿੰਦੇ ਵੀ ਦੇਖ ਕੇ ਵੀ ਫ੍ਰੀ ਨਾ ਹੋਵੇ, ਮੰਗਦੇ ਹੋਣਗੇ ਐ ਨਾ?
ਕਈ ਵੀਰ ਹੁੰਦੇ ਆ ਤੇ ਕਈ ਮਤਲਬ ਕਿ ਫ੍ਰੀ ਵੀ ਖਾ ਜਾਂਦੇ ਆ ਤੇ ਮਤਲਬ ਕਿ ਕਈਆਂ ਨੂੰ ਦੱਸ ਦਈਦਾ ਵੀ ਪਲੇਟ ਦੱਸ ਦਈਦੀ ਵੀ ਆ ਇੰਨੇ ਇੰਨੇ ਵਾਲੀ, ਉਹ ਦੇ ਵੀ ਜਾਂਦੇ ਪੈਸੇ। ਅਸੀਂ 17-18 ਕਿਲੋ ਦੁੱਧ ਦੀ ਖੀਰ ਲੈ ਕੇ ਆਏ ਆ ਇੱਥੇ।
ਠੀਕ ਹੈ ਜੀ।
ਹਾਂਜੀ, ਤੇ ਚੱਲ ਰਹੀ ਆ, ਵਧੀਆ ਚੱਲੀ ਜਾਂਦਾ ਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਇਹ ਸਾਰੇ ਜਿਹੜੇ ਕੱਪੜੇ ਬਣਾਉਂਦੇ ਨੇ ਹਨਾ, ਕਢਾਈ ਕਰਦੇ ਨੇ, ਇਹ ਵੀ ਪੁਰਾਣਾ ਜਿਹੜਾ ਹੁੰਦਾ ਸੀ ਆਪਣਾ ਵਿਰਸਾ, ਉਹਨਾਂ ਨੂੰ ਵੀ ਸੰਭਾਲ ਕੇ ਰੱਖਿਓ ਜੀ।
ਹਾਂਜੀ, ਜਿਵੇਂ ਆਹ ਛਿੱਕੂ ਹੋ ਗਏ।
ਹਾਂਜੀ।
ਤੇ ਫੁਲਕਾਰੀਆਂ ਹੋ ਗਈਆਂ, ਬਾਗ ਤੇ ਆਪਣਾ ਫੋਟੋ ਫਰੇਮ, ਜਿਵੇਂ ਇਸ ਤਰ੍ਹਾਂ ਦੇ ਪੰਜਾਬੀ ਗੁਰਮੁਖੀ ਦੇ ਰਿਲੇਟਡ ਹੋਰ ਵੀ ਬਹੁਤ ਸਾਰੇ ਹੈਗੇ, ਜਿਵੇਂ ਦੁਪੱਟੇ ਹੋ ਗਏ, ਲੋਈਆਂ ਹੋ ਗਈਆਂ। ਹਾਂਜੀ।